ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸੰਸਾਰ ਦੇ ਇਤਿਹਾਸ ਵਿੱਚ ਸਿੱਖ ਇਤਿਹਾਸ ਦਾ ਜਿਹੜਾ ਸਥਾਨ ਹੈ, ਉਹ ਬਹੁਤ ਨਿਵੇਕਲਾ ਅਤੇ ਵਿਲੱਖਣ ਹੈ। ਸਿੱਖ ਇਤਿਹਾਸ ਕੁਰਬਾਨੀਆਂ ਭਰਿਆ ਇਤਿਹਾਸ ਹੈ, ਜਿਸ ਵਿੱਚ ਗੁਰੂਆਂ ਦੀਆਂ ਲਾਸਾਨੀ ਸ਼ਹੀਦੀਆਂ ਅਤੇ ਗੁਰਸਿੱਖਾਂ ਦੇ ਆਪਾ ਵਾਰੂ ਕਾਰਨਾਮੇ ਹਨ। ਤਾਂ ਸਿੱਖ ਧਰਮ ਦੇ ਮੋਢੀ ਅਤੇ ਸੰਚਾਲਕ ਸਮੇਂ ਦੇ ਮਹਾਨ ਚਿੰਤਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜੀਵਨ ਬਾਰੇ ਜਾਣਨ ਲਈ ਹਰ ਧਰਮ ਅਤੇ ਹਰ ਵਰਗ ਦੇ ਜਿਹੜੇ ਲੋਕ ਆ, ਉਹ ਉਹਨਾਂ ਵਿੱਚ ਹਮੇਸ਼ਾ ਲਾਲਸਾ ਬਣੀ ਰਹੀ ਹੈ। ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਇਸ ਧਰਤੀ ਦੇ ਉੱਤੇ ਕਿਉਂ ਅਵਤਾਰ ਧਾਰਿਆ? ਤਾਂ ਉਸ ਟਾਈਮ ਜਿਹੜਾ ਕਲਯੁੱਗ ਸੀਗਾ, ਉਹ ਆਪਣੇ ਦੇ ਜਿਹੜੇ ਪਾਪ ਸੀ ਉਹਦੇ ਪੂਰੇ ਜ਼ੋਰਾਂ ਸ਼ੋਰਾਂ 'ਤੇ ਸੀ, ਤਾਂ ਜਿਸ ਨਾਲ ਪਾਪੀ ਰਾਜ ਪ੍ਰਗਟ ਹੋ ਗਿਆ ਸੀਗਾ। ਤਾਂ ਉਸ ਟਾਈਮ ਦਾ ਜਿਹੜਾ ਇਸਲਾਮੀ ਧਰਮ ਸੀਗਾ, ਉਹ ਬਹੁਤ ਫੈਲ ਗਿਆ ਸੀਗਾ ਅਤੇ ਜਿਸ ਦੇ ਫੈਲਣ ਨਾਲ ਜਿਹੜੇ ਉਸ ਟਾਈਮ ਦੇ ਲੋਕ ਸੀ, ਉਹ ਉਹਨਾਂ 'ਤੇ ਵੀ ਭਾਰੀ ਪੈ ਰਿਹਾ ਸੀਗਾ। ਤਾਂ ਜਿਹੜੇ ਨੀਚ ਸੁਭਾਅ ਵਾਲੇ, ਭ੍ਰਿਸ਼ਟ ਬੁੱਧੀ ਵਾਲੇ ਉਸ ਟਾਈਮ ਦੇ ਲੋਕ ਸੀਗੇ, ਉਹ ਗਊ ਅਤੇ ਗਰੀਬ ਦੀ ਹੱਤਿਆ ਕਰਨ ਲੱਗ ਪਏ ਸੀਗੇ। ਤਾਂ ਉਸ ਟਾਈਮ ਦੇ ਜਿਹੜੇ ਰਾਜੇ ਸੀ, ਉਹਨਾਂ ਦੀ ਜਿਹੜੀ ਬੁੱਧੀ ਸੀ ਉਹ ਭ੍ਰਿਸ਼ਟ ਅਤੇ ਮਲੀਨ ਹੋ ਚੁੱਕੀ ਸੀਗੀ। ਉਹ ਇੰਨੇ ਮਾੜੇ ਕਰਮ ਕਰ ਰਹੇ ਸੀਗੇ, ਮਾਨੋ ਐਂ ਲੱਗਦਾ ਸੀ ਜਿਵੇਂ ਜਿਹੜੇ ਉਹਨਾਂ ਦੇ ਚੰਗੇ ਕਰਮ ਹੈ ਉਹ ਕਿਸੇ ਨੇ ਖੋਹ ਲਏ ਹੋਣ। ਤਾਂ ਅੱਜ ਲਈ ਇੰਨਾ ਹੀ। ਬਹੁਤ ਜਲਦ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜੀਵਨ ਬਾਰੇ ਚਾਨਣਾ ਪਾਉਣ ਲਈ ਨਵੀਂ ਵੀਡੀਓ ਦੇ ਨਾਲ ਆਪ ਸਭ ਦੇ ਵਿੱਚ ਰੂਬਰੂ ਹੋਵਾਂਗੇ। ਬੋਲਦਿਆਂ ਤੋਂ ਕੋਈ ਵੀ ਗਲਤੀ ਹੋ ਗਈ ਹੋਵੇ ਤਾਂ ਆਪਣਾ ਬੱਚਾ ਅਤੇ ਭਰਾ ਸਮਝ ਕੇ ਮਾਫ ਕਰਿਓ। ਤਾਂ ਤਦ ਲਈ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।